ਆਹ ਕਦੋਂ ਲੱਗਿਆ ਪਿਆ ਹੋਇਆ ਐਵੇਂ, ਇੰਨੀ ਠੰਡ ਆ?
ਇਹ ਖਾਲਾ ਸਾਫ਼ ਕਰੀ ਜਾਂਦੇ ਯਾਰ, ਪਾਣੀ ਲਾਉਣਾ ਹੁਣ ਆਪਾਂ ਕਣਕ ਨੂੰ, ਦੂਰਾ ਪਾਣੀ ਲਾਉਣਾ ਅੱਜ।
ਤੇ ਪਾਣੀ ਦੇ ਵਿੱਚ ਦੀ ਟੱਪ ਹੀ ਜਾਣਾ ਇਹਦੇ।
ਪਾਣੀ ਨਹੀਂ ਟੱਪਦਾ ਐ ਤਾਂ ਜਿੰਨਾ ਚਿਰ ਸਾਫ਼ ਨਹੀਂ ਕਰਦੇ। ਓਏ ਮਗਰ ਵੇਖ, ਨਿਗਾਹ ਮਾਰ ਪਿਆ ਨਾ ਪਿਆ, ਥਾਲੀ ਵਾਂਗੂ ਸਾਫ਼ ਕੀਤਾ ਪਿਆ। ਇਹ ਐ ਸਾਫ਼ ਸੂਫ ਕਰਕੇ ਸ਼ੌਂਕ ਨਾਲ ਕੰਮ ਕਰੀਦਾ ਆਪਾਂ, ਭਾਵੇਂ ਘੱਟ ਹੋ ਜੇ, ਦੋ ਦਿਨ ਲੇਟ ਪਾਣੀ ਲੱਗ ਜੂਗਾ, ਕੋਈ ਚੱਕਰ ਨਹੀਂ, ਪਰ ਆਹ ਸਾਫ਼ ਕਰਕੇ ਜਾਂ ਫਰੀਦਕੋਟ ਨਹਿਰਾਂ ਟੁੱਟੀਆਂ ਹੁੰਦੀਆਂ, ਮੁੜ ਕੇ ਆ ਜਾਂਦਾ ਪਾਣੀ ਕਿਆਰਿਆਂ 'ਚ। ਇਹ ਪੂਰੀ ਸਫਾਈ ਕਰੀਦੀ ਇਹਦੀ ਪਹਿਲਾਂ, ਫਿਰ ਉਹ ਤੋਂ ਬਾਅਦ ਕਿਤੇ ਜਾ ਕੇ ਪਾਣੀ ਪੂਣੀ ਲਾਈਦਾ। ਆਪਾਂ ਇਹ ਰੋਟੀ ਖਾਂਦੇ ਆ, ਬਰਤਨ ਸਾਫ਼ ਕਰਕੇ ਖਾਂਦੇ ਆ, ਤੇ ਸ਼ੌਕੀਨ ਨਾਲ ਖਾਂਦੇ ਆ ਰੋਟੀ ਪਾਣੀ ਆਪਾਂ। ਤੇ ਫਸਲ ਨੂੰ ਵੀ ਯਾਰ ਸ਼ੌਕੀਨ ਨਾਲ ਪਾਣੀ ਲਾਓ ਪੂਰਾ।
ਸ਼ੌਂਕ ਆ ਤੈਨੂੰ ਹਨਾ ਖੇਤੀ ਦਾ?
ਹਾਂ, ਇਹ ਸ਼ੌਂਕ ਹੁੰਦਾ ਬਈ ਕਿਸੇ ਕਿਸੇ ਨੂੰ। ਪਾਣੀ ਲੱਗਣ ਤਾਂ ਇਹ ਲੱਗ ਜਾਂਦਾ ਲੈ, ਪਰ ਇਹ ਪੱਤੇ ਪੁੱਤੇ ਮੂੰਹੇ ਚੜ ਜਾਂਦੇ ਯਾਰ ਮੁੜ ਕੇ, ਨਾਲੇ ਮਗਰ ਪਾਣੀ ਟੁੱਟ ਜਾਂਦਾ।
ਉਹ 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 ਕਈ ਲੋਕ ਕਹਿਣਗੇ ਨਾ ਟੱਕਰਾਂ ਮਰੀ ਜਾਂਦਾ ਐਵੇਂ ਵਿਹਲਾ ਹਨਾ, ਗੱਲਾਂ ਮਰੀ ਜਾਂਦਾ।
ਉਹ ਯਾਰ ਜਿਨ੍ਹਾਂ ਨੇ ਨਹੀਂ ਕੁਛ ਕਰਨਾ ਹੁੰਦਾ ਉਹਨਾਂ ਦੇ ਭਾਵੇਂ ਟੱਕਰਾਂ ਹੀ ਐ ਕਿ ਨਹੀਂ? ਅਗਲਾ ਕਹਿੰਦਾ ਦੋ ਪੱਤੇ ਆ ਕੱਢੀ ਜਾਂਦਾ ਹੋਣਾ, ਪਰ ਉਹਨਾਂ ਦੇ ਭਾਵੇਂ ਟੱਕਰਾਂ ਹੀ ਆ ਇਹ।
ਹਾਂ।
ਪਰ ਆਪਾਂ ਨੂੰ ਇਹ ਐਂ ਲੱਗਦਾ ਵੀ ਸ਼ੌਂਕ, ਸਕੂਨ ਮਿਲਦਾ ਯਾਰ ਚੈਨ ਨੂੰ, ਜਦੋਂ ਖੇਤ ਕੰਮ ਕਰਦੇ ਨਾ ਆਪਦੇ, ਤੇ ਆਪਾਂ ਨੂੰ ਸਕੂਨ ਮਿਲਦਾ ਪੂਰਾ ਵਧੀਆ ਵੀ ਹਾਂ ਯਾਰ ਖੇਤ ਬੈਠੇ ਆ। ਠੀਕ ਹੈ ਨਾ, ਭਾਵੇਂ ਦੋ ਕਿੱਲਿਆਂ ਦੇ ਮਾਲਕ ਆ ਪਰ ਟੌਰ ਨਾ ਰਹੀਦਾ ਇੱਥੇ, ਕਿਸੇ ਦੀ ਗੁਲਾਮੀ ਤਾਂ ਨਹੀਂ ਕਰਦੇ ਨਾ,
ਅੱਛਾ। ਹਾਂ।
ਐਵੇਂ ਕਿਸੇ ਥੱਲੇ ਲਾ ਕੇ ਕੱਪੜੇ ਮਰੀ ਜਾਣੇ ਕਾਰਾਂ ਦੇ ਫਲਾਨਿਆਂ ਦੇ। ਇਹ ਗੁਲਾਮੀ ਹੈ ਗਲ ਜਿਹੜੇ ਕਰਦੇ ਲੋਕ।
ਕਰੋ।
ਮੈਂ ਤਾਂ ਨਾ ਜ਼ਿਮੀਂਦਾਰਾਂ ਨੂੰ ਕੰਮ ਕਰਨ, ਉੱਥੇ ਦੋ ਦੋ ਹਜ਼ਾਰ ਰੁਪਇਆ, ਚਾਰ ਚਾਰ ਹਜ਼ਾਰ ਤੇ ਨੌਕਰੀ ਲੱਗ ਜਾਣੇ ਜ਼ਿਮੀਂਦਾਰਾਂ ਦੇ ਜਵਾਕ, ਤੇ ਬੈਠੇ ਕਾਰਾਂ ਤੇ ਕੱਪੜਾ ਮਰਾਈ ਜਾਂਦੇ ਨੇ ਉਹ ਤੋਂ।
ਅੱਛਾ। ਹਾਂ ਹਾਂ। ਕੱਪੜੇ ਮਰਾਈ ਜਾਂਦੇ ਆ।
ਆ ਸੜਕਾਂ ਦੇ ਉੱਤੇ ਗੂੰਗਾ ਮਿੱਧਿਆ ਪਿਆ ਹੁੰਦਾ ਟਾਇਰਾਂ ਨਾਲ, ਕਹਿਣਗੇ ਸਾਫ਼ ਕਰ ਦੋ ਉਹਨੂੰ।
ਅੱਛਾ।
ਹੈਂ, ਉਹ ਕਾਹਦਾ ਵੀ ਕੰਮ ਹੈ ਵੀ ਇੱਥੇ ਖੇਤ ਕਰਦਾ ਕੰਮ ਕਰੋ ਯਾਰ ਸ਼ੌਂਕ ਨਾਲ ਵਧੀਆ ਆਪਦਾ, ਕਿ ਨਹੀਂ?
ਹਾਂ।
ਜਦੋਂ ਜੀ ਕਰੇ ਯਾਰ ਬਹਿ ਜਾ, ਚਾਹ ਦਾ ਜੱਗ ਪਿਆ ਸੀ, ਟੌਰ ਨਾਲ ਚਾਹ ਪੀ ਲਈਦੀ ਹੈ।
ਜੱਟ ਮਰ- ਮਾਲਕ ਹੁੰਦਾ ਹਨਾ।
ਮਾਲਕ ਬਈ ਆ ਵੇਖ ਹੁਣ ਤੇਰੇ ਸਾਹਮਣੇ ਆ ਖੜਾ ਲੈ, ਭਾਵੇਂ ਦਸ ਮਿੰਟ ਖਿਲਾਰ ਲਾ, ਕੋਈ ਐ ਤਾਂ ਨਹੀਂ ਕਹੂਗਾ ਕਿ ਓਏ ਏਦਾਂ ਦਾ ਕੰਮ ਕਰ ਇੱਥੇ ਛੋਟੂ, ਨਾਲੇ ਆਏ ਕਹਿਣਗੇ ਛੋਟੂ ਕਿ ਨਹੀਂ?
ਹਾਂ ਹਾਂ। ਛੋਟੂ। ਹਾਂ ਹਾਂ
ਭਾਵੇਂ ਸੱਤ ਫੁੱਟ ਕੱਦ ਹੋਵੇ ਜਵਾਕ ਦਾ, ਤੇ ਮੇਰਾ ਹਾਲਾ ਕਹਿਣਗੇ ਆਈ ਮੁੜ ਕੇ ਓ ਛੋਟੂ ਚੱਜ ਨਾਲ ਕੰਮ ਕਰ, ਨਾਲੇ ਪਾਣੀ ਫੜਾ, ਫਲਾਨਾ ਕਰ ਤੇ ਧੌਂਕਾ ਕਰ।
ਹਾਂ।
ਇੱਥੇ ਜਦੋਂ ਜੀ ਕਰਦਾ ਆਪਦਾ ਕੰਮ ਕਰ ਲੋ। ਹੈਂ, ਨਾਲੇ ਠੰਡ ਦੇ ਵਿੱਚ ਤਾਂ ਜੇ ਕੰਮ ਕਰਾਂਗੇ ਸਰੀਰ ਵਧੀਆ ਰਹਿੰਦਾ ਯਾਰ, ਖੜਦਾ ਨਹੀਂ ਸਰੀਰ ਆਪਣਾ।
ਤੇ ਤੇ ਆ ਪਾਣੀ ਆ ਪਾਣੀ ਲਾਉਣਾ?
ਹਾਂ, ਅੱਜ ਪਾਣੀ ਲਾਉਣਾ,
ਤੇ ਕਿਹੜਾ ਪਾਣੀ ਹੈ ਕਣਕ ਦਾ ਇਹ?
ਇਹ ਦੂਜਾ ਪਾਣੀ ਆਪਣਾ ਕਣਕ ਦਾ।
ਦੂਜਾ ਪਾਣੀ ਆ।
ਹਾਂ,
ਤੇ ਕਿੰਨੇ ਦਿਨਾਂ ਦੀ ਹੋ ਗਈ ਕਣਕ?
ਇਹ ਪੈਂਹਠ ਸੱਤਰ ਦਿਨਾਂ ਦੀ ਕਣਕ ਹੋ ਗਈ ਆਪਣੀ ਇਹ।
ਪੈਂਹਠ ਸੱਤਰ ਦਿਨਾਂ ਦੀ।
ਹਾਂ, ਇਹ ਕਣਕ ਜਿਹੜੀ ਆਪਣੀ ਨਿਗਾਹ ਮਾਰ ਸਕਦਾ, ਉਹਦੇ ਤੁਸੀਂ ਬਣਾਈ ਸੀ ਵੀਡੀਓ ਵੇਖ ਕਣਕ ਦਾ, ਹੁਣ ਵੇਖ ਰੰਗ ਆਪਣੀ ਦਾ।
ਤੇ ਅੱਛਾ। ਹਾਂ।
ਗੁੱਲੀ ਡੰਡੇ ਵਾਲੀ ਸਪਰੇਅ ਕਰਤੀ ਸੀ ਤੇ ਆਪਾਂ ਉਦੋਂ।
ਗੁੱਲੀ ਡੰਡੇ ਵਾਲੀ ਹੋ ਗਈ।
ਹਾਂ ਹਾਂ, ਰਿਜ਼ਲਟ ਵੇਖ ਆਵੇ, ਮਰਿਆ ਪਿਆ ਦਿਖਾ ਇੱਥੇ ਸਿੱਟੇ ਪਏ ਨੇ ਕੰਨ ਵਾਂਗੂ ਜਿਵੇਂ ਚੂਹੇ ਕੰਡ ਕੇ ਹੁੰਦੇ ਆ।
ਹਾਂ ਹਾਂ, ਦਿਖੀ ਜਾਂਦਾ ਵਿੱਚ।
ਹੂੰ, ਵੇਖ ਮਗਰ ਗੇੜਾ ਮਾਰਾ, ਐ ਵਧੀਆ ਖਾਲਾ ਬਣਾ ਕੇ ਰੱਖੀਦਾ ਆਪਾਂ, ਸ਼ੌਂਕ ਨਾਲ ਕੰਮ ਕਰੀਦੇ ਯਾਰ ਆਪਾਂ ਜਿੰਨੇ ਕਰੀਦੇ ਆ।
ਤੇ ਹਾਂ, ਤੇ ਇਹ ਪਰਾਲੀ ਦੇ ਵਿੱਚ ਉਹ ਵੀ ਬੀਜੀ ਸੀ ਨਾ ਕਣਕ,
ਹਾਂ ਹਾਂ, ਇਹ ਪਰਾਲੀ ਦੇ ਵਿੱਚ ਬੀਜੀ ਹੋਈ ਆਪਣੀ ਕਣਕ, ਉਤਲੀ ਲੈਦਰ ਨੂੰ ਅੱਗ ਲੱਗੀ ਸੀਗੀ, ਮੰਨ ਕੇ ਚਲੋ ਦਸ ਪਰਸੈਂਟ ਪਰਾਲੀ ਨੂੰ ਅੱਗ ਲੱਗੀ ਹੋਈ ਹੈ, ਨੱਬੇ ਪਰਸੈਂਟ ਤਾਂ ਪਰਾਲੀ ਵਿੱਚ ਹੀ ਇਹਦੇ।
ਕੱਲੀ ਲੈਦ ਨੂੰ ਅੱਗ ਲਾ ਕੇ। ਹਾਂ ਹਾਂ, ਖਰਚਾ ਘੱਟ ਸੀ ਹਨਾ।
ਇਹਦਾ ਬਹੁਤ ਖਰਚਾ ਘੱਟ ਆਇਆ ਸੀ ਬਈ। ਮੈਂ ਤਾਂ ਯਾਰ ਵੀ ਅਗਲੇ ਸਾਲ ਵੀ ਐਂ ਕਰੇ ਬਈ, ਉਹ ਤਾਂ ਪੂਰੇ ਰੋਈ ਜਾਂਦੇ ਵਿਚਾਰੇ, ਦੋ ਦੋ ਵਾਰੀ ਕਣਕਾਂ ਬੀਜ ਲਈਆਂ ਵਿਚਾਰਿਆਂ ਨੇ।
ਤੇ ਜਿਹੜੇ ਹੈਪੀ ਸੀਡਰ ਵਾਲੇ ਰੋਂਦੇ ਆ ਫਿਰ ਐਤਕੀ? ਅੱਛਾ।
ਠੀਕ ਹੈ ਨਾ?
ਹਾਂ
ਮੇਰੀ ਗੱਲ ਸੁਣ, ਉਹਨਾਂ ਦਾ ਪਹਿਲਾਂ ਹੀ ਖਰਚਾ ਆ ਗਿਆ ਵਿਚਾਰਿਆਂ ਦਾ ਵੀਹ ਪੱਚੀ ਹਜ਼ਾਰ ਦਾ ਕਿੱਲੇ ਤੇ,
ਹਾਂ,
ਵਿਚਾਰੇ ਨੂੰ ਬਚੂਗਾ ਕਿਉਂ ਠੇਕੇ ਤੇ ਲੈ ਕੇ?
ਕਰ ਜਾਣਗੇ ਪੈਸੇ ਪੂਰੇ।
ਐ ਤਾਂ ਕੀ ਵਾਰ ਇੰਨਾ ਵੀ ਘਰੇ ਖਾਣ ਨੂੰ ਕਣਕ ਬਾਜੂ ਵਿਚਾਰਿਆਂ ਦੇ, ਹੋਰ ਤਾਂ ਜੋ ਪੱਲੇ ਕੋਈ ਪੈਣਾ ਨੀਗਾ
ਹਾਂ ਹਾਂ, ਤੇ ਕਈ ਕਹੀ ਜਾਂਦੇ ਸੀ ਨਾ ਕਮੈਂਟਾਂ 'ਚ, ਆਪਾਂ ਉਹਦੇ ਵੀਡੀਓ ਪਾਈ ਸੀ ਨਾ, ਕਈ ਕਹੀ ਜਾਂਦੇ ਸੀ ਵੀ ਇਹ ਤਾਂ ਐਵੇਂ ਛੱਡੀ ਜਾਂਦਾ, ਕੋਈ ਫਰਕ ਨਹੀਂ ਪੈਂਦਾ ਗਾ।
ਕਿ ਨਹੀਂ। ਆਹ ਵੇਖ ਰਿਜ਼ਲਟ ਦਿਖਾ ਦੂੰ ਆਪਾਂ, ਸੁਪਰ ਸੀਡਰ ਹੀ ਦਿਖਾ ਲਿਆਉਣਾ ਉਧਰ। ਮਰੀ ਪਈ ਆ ਕਣਕ ਹਜੇ ਵੀ, ਉਹ ਨਾਲ ਨਹੀਂ ਰਲਦੀ ਉਹ ਛੇਤੀ।
ਹਾਂ, ਤੇ ਜਿਹੜੀ ਉਹ ਪੀਲੀ ਪੀਲੀ ਹੋਈ ਪਈ ਆ ਉਹਨਾਂ ਦੀ ਕਣਕ, ਤੇ ਉਹਦੇ ਆਪਣੀ ਤਾਂ ਨਹੀਂ ਹੋਈ ਹੋਵੇ?
ਨਹੀਂ ਨਹੀਂ, ਆਪਣੀ ਤਾਂ ਨਹੀਂ ਹੋਈ। ਆਪਾਂ ਜਿੱਥੇ ਗੁੱਲੀ ਦੀ ਦਵਾਈ ਕਰੀ ਹੈ, ਠੀਕ ਹੈ, ਵਿੱਚ ਮੈਂ ਐਲ ਗ੍ਰਿਪ ਪਾਤੀ ਥੋੜੀ ਜੀ, ਜਿੱਥੇ ਉਹ ਜ਼ਿਆਦਾ ਫੁਹਾਰਾ ਵੱਜਿਆ ਐਲ ਗ੍ਰਿਪ ਵਾਲਾ, ਉਹ ਥਾਂ ਤੁਸੀਂ ਦੇਖ ਸਕਦੇ ਪੀਲਾਪਣ ਪਿਆ ਹੋਊਗਾ, ਨਹੀਂ ਤਾਂ ਆਪਣੀ ਕਣਕ ਦਾ ਪੂਰੀ ਫੁੱਲ ਰਿਜ਼ਲਟ ਵਧ ਗਿਆ। ਉਹ ਵੀ ਸਾਈਡਾਂ ਸਾਈਡਾਂ ਤੇ ਮਾਰੀ ਹੈ ਇਕੱਲੀ ਐਲ ਗ੍ਰਿਪ, ਪਾਲਕ ਪੂਲਕ ਬਾਥੂ ਬੂਥੂ ਜਿਹਾ ਸੀਗਾ ਪਾਸੇ, ਤਾਂ ਕਰਕੇ ਉਹ ਮਾਰਨੀ ਪੈਂਦੀ ਹੈ ਫਿਰ ਆਪਾਂ ਨੂੰ।
ਹਾਂ। ਅੱਛਾ। ਹਾਂ
ਆਸੇ ਪਾਸੇ ਵੱਟਾਂ ਵੁੱਟਾਂ ਸਾਫ਼ ਹੋਣ, ਵਾਹਣ ਸੋਹਣਾ ਲੱਗਦਾ।
ਹਾਂ, ਤੇ ਉਹ ਬ੍ਰਾਂਡ ਬਰੂੰਡ ਪਾਏ ਆ?
ਬ੍ਰਾਂਡ ਆਵੇ ਪਾਏ ਆਪਣੇ ਯਾਰ,
ਕੁੜਤਾ ਪਜਾਮਾ ਹੀ ਬ੍ਰਾਂਡ ਹੁੰਦਾ ਜੱਟਾਂ ਦਾ ਹਨਾ ਯਾਰ।
ਇਹ ਨਿਸ਼ਾਨੀ ਹੈ, ਇਹ ਜੱਟਾਂ ਦੀ ਨਿਸ਼ਾਨੀ ਹੈ।
ਹੈਂ,
ਤੇ ਬਾਣੀਆਂ ਦਾ ਇਹ ਉਹ ਹੁੰਦਾ ਕੀ ਕਹਿੰਦੇ ਹੁੰਦੇ, nightie suit, Night suit, ਇਹ ਬਾਣੀਆਂ ਨਾਈਟ ਸੂਟ ਹੁੰਦਾ।
ਇਹ ਵਰਦੀ ਆ, ਵਰਦੀ nightie suit. ਅੱਛਾ।
ਇਹ ਸਾਡੀ ਪਹਿਰਾਵਾ, ਇਹ ਪੰਜਾਬੀ ਪਹਿਰਾਵਾ।
ਹਾਂ
ਵਿਆਹ ਦੇ ਵਿੱਚ ਵੀ ਜਾਣਗੇ ਚਿੱਟੇ ਵਾਂ ਕੁੜਤਾ ਸਵਾਉਣਗੇ ਜੱਟ, ਪਤਾ ਲੱਗ ਜਾਂਦਾ ਦੂਰੋਂ ਵੀ ਹਾਂ ਵੀ ਆ ਰਿਹਾ ਜੱਟ।
ਹਾਂ, ਵੀ ਜਦੋਂ ਉਹ ਨਹੀਂ ਗਾਣਿਆਂ ਚ ਐਮੀ ਵਿਰਕ ਕਹਿੰਦਾ ਹੁੰਦਾ ਕਿ ਜਦੋਂ ਆਪਾਂ ਬਾਹਲੀ ਟੌਰ ਕੱਢਣੀ ਹੋਵੇ, ਕੱਢਣੀ ਕਹਿੰਦਾ ਹੁੰਦਾ ਨਾ ਹਿੰਦੀ ਚ ਵਾਂਗੂ।
ਕਾਢ ਨਹੀਂ ਕਾਢ ਨਹੀਂ, ਹਾਂ
ਹਾਂ, ਤੇ ਕਹਿੰਦਾ ਉਦੋਂ ਅਸੀਂ ਨਾਈਟ ਸੂਟ ਡਾਲਤੇ ਆ।
ਫਿਰ ਨਾਈਟ ਸੂਟ ਆ ਸਾਡਾ ਇਹ। ਇਹ ਅਸੀਂ ਇੱਥੇ ਵੀ ਦਿਨੇ ਵੀ ਲਾਲ ਕੇ ਤੋਂ ਸੌਂਦੇ ਫਿਰ, ਤੇ ਤੁਰੇ ਫਿਰੀਦੇ ਨਾਲੇ ਆਪਾਂ ਵਧੀਆ ਕੰਮਕਾਰ ਕਰੀਦਾ ਆਪਦਾ।
ਹਾਂ ਹਾਂ
ਇਹ 'ਚ ਬੰਦਾ ਯਾਰ ਕੰਫਰਟੇਬਲ ਰਹਿੰਦਾ।
ਹਾਂ, ਯਾਰ ਕੈਨੇਡਾ ਵਾਲੇ ਤੇਰੀ ਰੀਸ ਕਰ ਲੈਣਗੇ?
ਨਾ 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 ਜੀ, ਉਹ ਦਸ ਮਿੰਟ ਐ ਖਿਲਾਰ ਕੇ ਦਿਖਾਏ ਉਹਨਾਂ ਨੂੰ, ਉਹਦੀ ਕਹਿ ਦੇਣਗੇ ਬੇਟਾ ਚੱਲ ਕੰਮ ਤੇ ਹਟ ਜਾ, ਆਪਦੀ ਵੀਡੀਓ ਬਣਾ ਲਾ।
ਹਾਂ, ਉਹ ਉਹਨਾਂ ਦਾ ਫੋਰਮੈਨ ਆ ਕੇ ਹਨਾ ਦਬਕਾ ਮਾਰ ਦੂ।
ਨਾ ਨਾ ਨਾ, ਉਹ ਤਾਂ ਟਾਈਮ ਨਾਲ ਰੋਟੀ ਵੀ ਨਹੀਂ ਖਾ ਸਕਦੇ ਵਿਚਾਰੇ,
ਹਾਂ
ਠੀਕ ਹੈ ਨਾ। ਚੱਲ ਠੀਕ ਹੈ, ਮਜਬੂਰੀਆਂ ਕਰਕੇ ਗਏ ਆ ਜਿਹੜੇ ਵਿਚਾਰੇ, ਠੀਕ ਹੈ ਗਏ ਆ, ਪਰ ਮੈਂ ਤਾਂ ਨਾ ਜਿਹੜੇ ਯਾਰ ਇੱਥੇ ਆਪਦੀ ਚੰਗੀ ਜ਼ਮੀਨ ਹੈ, ਅੱਠ ਦਸ ਕਿੱਲੇ ਹੈਗੇ ਆ, ਠੀਕ ਹੈ ਨਾ, ਮੈਂ ਨਾ ਇੱਥੇ ਆਪਦਾ ਵਧੀਆ ਕੰਮ ਕਰੋ।
ਹਾਂ
ਇੱਥੇ ਟੌਰ ਨਾਲ ਖੜੇ ਆ, ਆਪਣੇ ਕੋਲ ਕੋਈ ਆ ਜਾਏ ਯਾਰ ਮਿੱਤਰ, ਆਪਾਂ ਭਾਵੇਂ ਕੰਮ ਛੱਡ ਕੇ ਵੀ ਤੁਰ ਜਾਂਗੇ ਵੀ ਯਾਰ ਮਿੱਤਰ ਆਇਆ ਆਪਣਾ ਬਹਿ ਜਾਈਏ।
ਹਾਂ ਹਾਂ ਹਾਂ
ਉੱਥੇ ਜੋ ਮਿੱਤਰ ਆ ਗਿਆ ਪਤਾ ਲੱਗ ਗਿਆ ਦਸ ਮਿੰਟ ਖੜਨਾ ਪਊਗਾ, ਪਹਿਲੇ ਪਾਸੇ ਲੁੱਕ ਕੇ ਖੜ ਜਾਣਗੇ ਵੀ ਮਾਲਕ ਕੁੱਟੂਗਾ ਯਾਰ।
ਹਾਂ
ਜੇ ਮਿੱਤਰ ਨੂੰ ਦਿਸ ਗਿਆ ਤਾਂ ਮਿੱਤਰ ਗੁੱਸੇ, ਤੇ ਜੇ ਮਾਲਕ ਨੂੰ ਦਿਸ ਗਿਆ ਮੈਂ ਤਾਂ ਮਾਲਕ ਮੇਰੇ ਨਾਲ ਗੁੱਸੇ।
ਹਾਂ ਹਾਂ, ਇੱਥੇ ਕੋਈ ਟੈਨਸ਼ਨ ਨਹੀਂ, ਖਾਣ ਪੀਣ
ਹੈਗੀ ਆ ਕੁਛ ਪਰਿਵਾਰ ਸਾਡੇ ਇੱਥੇ, ਹਜੇ ਕਲੀਅਰ ਨਹੀਂ ਉਹਨਾਂ ਦਾ, ਪਰ ਕੈਨੇਡਾ ਛੱਡ ਕੇ ਆ ਰਹੇ ਆ ਵਾਪਸ ਉਹ।
ਆ ਰਹੇ ਆ।
ਹਾਂ ਆ ਗਏ, ਉਹਨਾਂ ਦੇ ਬੱਚੇ ਤਾਂ ਆ ਗਏ ਵਾਪਸ, ਉਹ ਕਹਿੰਦੇ ਅਸੀਂ ਪੱਕੇ ਤੌਰ 'ਤੇ ਹੀ ਆ ਰਹੇ ਆ।
ਅੱਛਾ, ਆਰਥਿਕ ਮੰਦੀ ਹੈ ਨਾ ਕੈਨੇਡਾ 'ਚ।
ਨਹੀਂ, ਇਹ ਤਾਂ ਹੁਣ ਆਪਾਂ ਆਸਤੇ ਕਹਿ ਰਹੇ ਆ, ਹੁਣ ਆਪਾਂ ਤਾਂ ਉੱਥੇ ਗਏ ਨਹੀਂ, ਆਪਾਂ ਤਾਂ ਇਹ ਗੱਲ ਕਹਿ ਨਹੀਂ ਸਕਦੇ, ਠੀਕ ਹੈ ਨੀ, ਮੰਦੀ ਹੈਗੀ ਜਾਂ ਨਹੀਂ ਹੈਗੀ।
ਹਾਂ ਹਾਂ
ਪਰ ਇੰਨਾ ਜ਼ਰੂਰ ਆ ਵੀ ਉੱਥੋਂ ਆ ਕੇ ਹੁਣ ਆਪਦੇ ਇੱਥੇ ਕੰਮ ਕਰ ਰਹੇ, ਖੇਤੀ ਕਰਨੀ ਹੈ ਕਹਿੰਦੇ ਹੁਣ ਅਸੀਂ।
ਹਾਂ। ਤੁਸੀਂ ਤੂੰ ਸਲਾਉਣਾ ਫਿਰ ਇਹਨਾਂ ਨੂੰ?
ਹਾਂ, ਮੈਂ ਨਾ ਬਹੁਤ ਵਧੀਆ ਕੰਮ ਕੀਤਾ ਬਈ ਉਹਨਾਂ ਨੇ, ਵਾਪਸ ਆ ਗਏ।
ਵਾਪਸ ਆ ਗਏ ਪੰਜਾਬ ਦੇ ਪੁੱਤ।
ਨਹੀਂ, ਉਹ ਕੁਛ ਤਾਂ ਉਹ ਜਾਣ ਜਾਣ ਕੇ ਵਾਪਸ ਆਏ ਆ। ਉਹਨਾਂ ਮਤਲਬ ਬੱਚੇ ਜਿਹੜੇ ਉੱਥੇ ਇੰਗਲਿਸ਼ ਬਾਹਲਾ ਬੋਲਣ ਲੱਗ ਪਏ ਸੀਗੇ, ਪੰਜਾਬੀ ਨੂੰ ਉਹ ਉਹ ਹਟ ਗਏ ਸੀਗੇ ਪਛਾਣਨ ਨੂੰ।
ਅੱਛਾ ਅੱਛਾ,
ਉਹ ਆਖਦੇ ਅਸੀਂ ਪੰਜਾਬੀ ਜਿਹੜੀ ਬੱਚਿਆਂ ਨੂੰ ਇੱਥੇ ਸਿਖਾਉਣੀ ਹੈ, ਪੰਜਾਬ 'ਚ ਰਹਿ ਗਈ।
ਪੰਜਾਬ 'ਚ ਰਹਿ ਕੇ। ਵਾਹ ਬਈ ਵਾਹ, ਬਹੁਤ ਵੱਡੀ ਸੋਚ ਆ ਬਾਈ।
ਠੀਕ ਹੈ ਨਾ, ਬਹੁਤ ਵੱਡੀ ਸੋਚ ਆ ਉਹਨਾਂ ਬੰਦਿਆਂ ਦੀ। ਮੈਂ ਨਾ ਵੀ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਜਿਹੜਾ ਦੇ ਬੱਚਿਆਂ ਨੂੰ ਇੱਥੇ ਲੈ ਕੇ ਆਏ ਨਾਲ। ਛੋਟੇ ਛੋਟੇ ਬੱਚੇ ਉਹਨਾਂ ਦੇ, ਉਹ ਆਪਦੇ ਨਾਲ ਲੈ ਕੇ ਆਏ ਇੱਥੇ।
ਹਾਂ। ਅੱਛਾ, ਕਿੱਡੀ ਵੱਡੀ ਸੋਚ ਆ ਯਾਰ ਬੰਦਿਆਂ ਦੀ।
ਹਾਂ, ਮੈਂ ਨਾ ਸਾਰਿਆਂ ਨੂੰ ਸੋਚਣਾ ਚਾਹੀਦਾ ਇਹ, ਕਿਉਂਕਿ ਉਹ- ਮੈਂ ਨਾ ਉਹ ਸੋਚ ਵਧੀਆ ਉਹਨਾਂ ਦੀ।
ਹਾਂ,
ਚੰਗੇ ਇੱਥੇ ਰਸਦੇ ਵਸਦੇ ਹੈਗੇ, ਅੱਠ ਦਸ ਕਿੱਲੇ ਪੈਲੀ ਆ, ਪੰਦਰਾਂ ਕਿੱਲੇ ਉਹਨਾਂ ਕੋਲੇ, ਵਧੀਆ ਕੰਮ ਕਰਦੇ ਆ ਉਹਦਾ ਇੱਥੇ।
ਰਾਜੇ ਆ। ਹਾਂ,
ਮੈਂ ਨਾ ਇੱਥੇ ਜਿਹਨਾਂ ਕੋਲੇ ਦਸ ਵੀਹ ਕਿੱਲੇ ਯਾਰ, ਰਾਜੇ ਆ ਉਹ, ਰਾਜੇ ਦੀ ਘੜੀ।
ਰਾਜੇ ਆ ਬਈ ਰਾਜੇ।
ਅੱਜ ਤੋਂ ਆਪਣੇ ਨਾ ਤੁਹਾਨੂੰ ਦੱਸਾਂ, ਜਿੰਨੇ ਵੀ ਰੋਜ਼ਗਾਰ ਆਪਣੇ ਚੱਲਦੇ ਆ, ਵਪਾਰਕ ਧੰਦੇ ਚੱਲਦੇ ਆ, ਪਾਕਿਸਤਾਨ ਵਾਲੀ ਜਾਣਗੇ ਜਾਂ ਹੋਰ ਦੇਸ਼ਾਂ ਵੱਲ ਜਾਣਗੇ, ਤਾਂ ਪੰਜਾਬ ਦੀ ਹੋ ਕੇ ਨਾਂਘਾ ਜਾਣਾ ਉਹਦਾ।
ਹਾਂ,
ਅੱਜ ਤੋਂ ਪੰਜ ਸਾਲਾਂ ਨੂੰ ਜ਼ਮੀਨ ਨਹੀਂ ਮਿਲਣੀ।
ਕਰੋੜਾਂ ਦੀਆਂ ਪੈਲੀਆਂ ਬਈ ਇਹ।
ਕਰੋੜਾਂ ਦੇ ਛੱਡੋ ਬਈ ਯਾਰ, ਜਿਹਦੇ ਕੋਲੇ ਅੱਜ ਦੀ ਘੜੀ ਦੋ ਕਿੱਲੇ ਨਾ, ਤਾਂ ਉਹ ਅੱਜ ਦੀ ਘੜੀ ਰਾਜਾ ਉਹ ਦੋ ਕਿੱਲਿਆਂ ਵਾਲਾ ਵੀ।
ਹਾਂ, ਦੋ ਕਰੋੜ ਦਾ ਮਾਲਕ ਆ ਫਿਰ ਉਹ।
ਹਾਂ ਹੈਗਾ। ਹਿਸਾਬ ਲਾ ਲਓ ਵੀ ਜਿੰਨੇ ਹੁਣ ਹਾਈਵੇ 'ਚ ਲੰਘਣਗੇ, ਉਹਨਾਂ ਨਾਲ ਲੱਗ ਵੀ ਉਹਨਾਂ ਨੇ ਜ਼ਮੀਨ ਲੈਣੀ ਲੈਣੀ ਹੈ।
ਹਾਂ
ਚੰਗੇ ਮਾਲ, ਸ਼ਾਪਿੰਗ ਮਾਲ ਖੁੱਲਣਗੇ, ਚੰਗੇ ਰੈਸਟੋਰੈਂਟ ਵਗੈਰਾ ਖੁੱਲਣਗੇ ਉੱਥੇ, ਠੀਕ ਹੈ ਨਾ, ਉਹ ਜ਼ਮੀਨਾਂ ਦੇ ਵਿੱਚ ਹੀ ਆਉਣਗੇ।
ਹਾਂ ਹਾਂ
ਤੇ ਉਹ ਜ਼ਮੀਨਾਂ ਦੀ ਵੇਲੋ ਕੀਮਤ ਕਿੰਨੀ ਲੱਗੂਗੀ।
ਹਾਂ, ਰਾਜੇ ਹੀ ਬਣ ਜਾਣਾ।
ਰਾਜੇ ਕੀ, ਮੈਂ ਨਾ ਪੂਰੇ ਐ ਬਣ ਜਾਗੇ ਆਪਾਂ ਮਹਾਰਾਜੇ ਜੀ।
ਹਾਂ, ਰੱਬ ਨੇ ਸਾਨੂੰ ਮਹਾਰਾਜਾ ਹੀ ਬਣਾਇਆ ਵਾ ਜੱਜੀ ਵੀਰ ਦੇ ਕਹਿਣ ਨੂੰ।
ਪਰ ਮੈਂ ਨਾ ਵੀ ਜ਼ਮੀਨ ਵੇਚੋ ਨਾ ਹਜੇ। ਤੇ ਮਹਾਰਾਜ ਜੀ ਆਪਾਂ ਆ ਵੇਖੋ ਟੌਰ ਨਾਲ ਖੜੇ ਲੱਜ, ਠੀਕ ਹੈ ਨਾ।
ਹਾਂ ਹਾਂ
ਹੁਣ ਪਾਣੀ ਵੱਢ ਲਾਂਗੇ, ਬਸ ਪਾਣੀ ਪਈ ਜਾਊਗਾ ਕਹਿ ਚ, ਆਪਾਂ ਖੜੇ ਲੈ।
ਹਾਂ ਹਾਂ,
ਕੋਈ ਖੇਤੀ ਮੈਂ ਨਾ ਵੀ ਅੱਜ ਦੇ ਘੜੀ ਸੌ ਔਖੀ ਵੀ ਨਹੀਂ ਆਪਾਂ ਕਹਿ ਸਕਦੇ ਨੂੰ, ਪਰ ਕੁਦਰਤੀ ਮਾਰ ਨਾ ਪਵੇ ਤੇ ਜੱਟ ਮੈਂ ਲਿਖ ਕੇ ਦਿੰਦਾ ਮਰਦਾ ਨਹੀਂ ਸਾਰੀ ਉਮਰ, ਭੁੱਖਾ ਨਹੀਂ ਮਰਦਾ।
ਮਸ਼ੀਨ। ਹਾਂ
ਬਸ ਕੱਲੀ ਕੁਦਰਤੀ ਮਾਰ ਬਸ ਤੋਂ ਡਰ ਲੱਗਦਾ, ਹੋਰ ਸਾਨੂੰ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ ਇੱਥੇ।
ਹਾਂ,
ਹੋਰ ਤਾਂ ਜੀ ਸਭ ਥੱਲੇ ਦਬਾ ਲਾਂਗੇ,
ਦਲੇਰ ਹੁੰਦੀ ਆ ਕੌਮ, ਜੱਟ ਕੌਮ ਹਨਾ।
ਮੈਂ ਨਾ ਸਾਰਿਆਂ ਨੂੰ ਥੱਲੇ ਦਬਾ ਲਾਂਗੇ, ਬਸ ਕੁਦਰਤੀ ਮਾਰ ਨਾ ਪਵੇ ਕੱਲੀ।
ਸਾਰਾ ਦੇਹੀ ਨਾ ਪਲੋਂਗੇ ਜੱਟੋ।
ਹਾਂ, ਨੱਪ ਲਾਂਗੇ ਹੌਲੀ ਹੌਲੀ ਯਾਰ, ਪਰ ਸਾਥ ਖੜਦਾ। ਕਈ ਵਾਰ ਥੋੜੇ ਲਾਲਚ ਪਿੱਛੇ ਵੇਚੀ ਜਾਂਦੇ ਜ਼ਮੀਨਾਂ, ਕਹਿੰਦੇ ਅਸੀਂ ਤਾਂ ਬਾਹਰ ਜਾਣਾ, ਵੀ ਸਾਡਾ ਤਾਂ ਕੀ ਹੈ ਨਾਲ ਲੱਗਦਾ ਕਾਤਰ ਵਾਲਾ ਭਰਾਵਾ।
ਹਾਂ ਹਾਂ, ਇਹ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਆ ਆਪਣੀ ਜ਼ਮੀਨ ਹਨਾ।
ਕਰੋਨਾ ਵੇਲੇ ਪਤਾ ਲੱਗਿਆ ਹੀ ਹੈ ਕਿ ਇੱਥੇ ਹੈ ਸਾਰਾ ਕੁਝ।
ਹਾਂ
ਪੰਜਾਬ ਹੀ ਜਿਹੜਾ ਢਿੱਡ ਪਾਲਦਾ, ਹੋਰ ਦੇਸ਼ਾਂ 'ਚ ਫਸਲ ਹੀ ਨਹੀਂ ਹੁੰਦੀ।
ਹਾਂ, ਜੀਡੀਪੀ ਪੰਜਾਬ ਨੇ ਹੀ ਚੱਕੀ ਆ।
ਸਭ ਸਾਰਾ ਕੁਝ ਯਾਰ ਪੰਜਾਬ 'ਚ ਅੱਜ। ਜੇ ਪੰਜਾਬ ਹੈ ਤਾਂ ਹੈਗਾ, ਨਹੀਂ ਪੰਜਾਬ ਦੇ ਜੇ ਕਿਸਾਨ ਚਲੇ ਗਏ ਨਾ, ਸਭ ਭੁੱਖੇ ਮਰਨਗੇ।
ਹਾਂ ਹਾਂ,
ਮੈਂ ਨਾ ਜ਼ਮੀਨ ਨਾ ਵੇਚੋ, ਜਿੰਨਾ ਕੋਲੇ ਹੈਗੀ ਹੈ ਚਾਰ ਕਿੱਲੇ ਆਪਦੀ ਰੱਖੋ।
ਜਿਵੇਂ ਬਾਹਰ ਨਾ ਜਾਓ।
ਨਾ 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 ਜੀ, ਬਾਹਰ ਜਾ ਤਾਂ ਫਾਇਦਾ ਹੀ ਨਹੀਂ ਕੋਈ ਯਾਰ, ਮੈਂ ਤਾਂ ਨਾ, ਠੀਕ ਹੈ ਨਾ, ਇੱਥੇ ਆਪਦਾ ਕੋਈ ਕੰਮ ਤੋਰੋ ਯਾਰ।
ਹਾਂ, ਕਿਨੇ
ਖੇਤੀ ਯਾਰ, ਖੇਤੀ ਕਿਉਂ ਨਹੀਂ ਕਰਦੇ, ਮੈਨੂੰ ਸਮਝ ਨਹੀਂ ਆਉਂਦੀ ਲੋਕ।
ਹਾਂ, ਕੈਨੇਡਾ ਨੇ ਵੀ ਵੀਜ਼ੇ ਬੰਦ ਹੀ ਕਰਤੇ ਦੋ ਸਾਲਾਂ ਵਾਸਤੇ ਹੁਣ।
ਐਡਾ ਵਧੀਆ ਧੰਦਾ ਇਹ, ਸਰਦਾਰੀ ਧੰਦਾ ਹੈ। ਮੈਂ ਤਾਂ ਵਧੀਆ ਕੀਤਾ,
ਹਾਂ
ਉੱਥੇ ਯਾਰ ਤੂੜੀ ਤੋਂ ਕੱਪ ਵਾਂਗੂ ਤਾਂ ਭਰਿਆ ਜਾਂਦਾ ਕੈਨੇਡਾ। ਸਰੀ ਤਾਂ ਐਂ ਬਣਾਈ ਬੈਠਾ ਜਿਵੇਂ ਯਾਰ ਭੈਣਾ ਕੋਈ ਪਿੰਡ ਦਾ ਸ਼ਹਿਰ ਹੁੰਦਾ, ਕੋਈ ਪਿੰਡ ਨਹੀਂ ਪੰਜਾਬ ਦੇ ਸੱਥ 'ਚ ਬੈਠੇ ਹੁੰਦੇ ਐਂ ਬੈਠੇ ਉੱਥੇ ਸਰੀ ਦਾ ਪੰਜਾਬ।
ਹਾਂ ਹਾਂ ਹਾਂ।
ਮਾੜਾ ਮੋਟਾ ਸੋਚਣ ਯਾਰ ਵੀ ਹਾਂ ਵੀ ਉੱਥੇ ਇੰਨਾ ਕਿੰਨੀ ਕੁ ਸਪੇਸ ਆ ਜਿਹੜੀ ਉੱਥੇ ਭਰੀ ਜਾਣਗੇ ਉਹ।
ਟੋਰਾਂਟੋ 'ਚ ਮਾਈਨਸ ਪੰਦਰਾਂ ਤਾਪਮਾਨ ਆ ਤੇ ਆਪਣੇ ਇੱਥੇ ਦੇਖ ਲੈ ਯਾਰ, ਇੱਥੇ ਮੌਜ ਨਾਲ ਖੜੇ ਆ ਆਪਾਂ ਦੇ, ਕੁੜਤਾ ਪਜਾਮਾ ਪਾਇਆ ਇਕੱਲਾ।
ਆਹ ਖੜੇ ਬਈ ਆਪਾਂ ਯਾਰ ਇੱਕ ਬਸ ਸਾਨੂੰ ਸਵਾਟਰਾਂ ਤੇ, ਠੀਕ ਹੈ ਨਾ, ਸਹੀ ਚੀਜ਼ ਹੈ।
ਹਾਂ, ਤੇ ਟੋਰਾਂਟੋ 'ਚ ਐਂ ਖੜ ਕੇ ਦਿਖਾਉਣਗੇ।
ਟਰੈਕਟਰ ਦੇ ਬਾਹਰ ਨਹੀਂ ਨਿਕਲ ਸਕਦੇ ਹੋ, ਖੜਨਾ ਤਾਂ ਬਹੁਤ ਦੂਰ ਦੀ ਗੱਲ ਹੈ।
ਹਾਂ
ਹੈਂ ਐਂ ਖੜ ਕੇ ਮਾਹੌਲ ਤੁਰ ਫਿਰ ਕੇ ਦਿਖਾਉਣੇ ਯਾਰ।
ਹਾਂ ਹਾਂ
ਇਹ ਪੰਜਾਬ 'ਚ ਹੀ ਹੈ ਮਾਹੌਲ ਹੈਗਾ। ਸਾਡਾ ਰਿਸ਼ਤੇਦਾਰ ਉੱਥੇ ਇਟਲੀ ਦੇ ਵਿੱਚ ਯਾਰ, ਇੱਥੇ ਚੰਗੇ ਵਧੀਆ ਕੰਮ ਕਾਰੋਬਾਰ ਆ, ਉੱਥੇ ਹੁਣ ਉਹ ਕੰਮ ਕਰਦਾ।
ਹਾਂ ਹਾਂ
ਕਈ ਹੁਣ ਪੰਜਾਬੀ ਉੱਥੇ ਕਹਿੰਦੇ ਕੰਮ ਹੈ ਨਹੀਂਗਾ, ਕੰਮ ਸਭ ਨੂੰ ਮਿਲਦਾ ਉੱਥੇ।
ਹਾਂ। ਠੀਕ ਆ।
ਰੌਲਾ ਕੀ ਹੈ, ਜਿਹੜੇ ਇੱਥੋਂ ਵਿਹਲੜ ਗਏ ਐ ਉਹਨਾਂ ਨੂੰ ਨਹੀਂ ਕੰਮ ਮਿਲਦਾ।
ਹਾਂ। ਅੱਛਾ,
ਹਾਂ, ਇਟਲੀ ਵਿੱਚ ਮੇਰਾ ਸਾਡੇ ਰਿਸ਼ਤੇਦਾਰ ਉਹ ਵਧੀਆ ਕੰਮ ਕਰੀ ਵਿਹਲੜ ਹੈ ਜਿਹਨਾਂ ਤੋਂ ਕੰਮ ਨਹੀਂ ਹੁੰਦਾ।
ਬਾਹਰਲੇ ਦੇਸ਼ਾਂ 'ਚ ਵੀ ਵਿਹਲੜ ਹੈਗੇ ਆ? ਅੱਛਾ ਅੱਛਾ।
ਹੁਣ ਮੇਰਾ ਰਿਸ਼ਤੇਦਾਰ ਆ ਸਾਡਾ ਇਟਲੀ ਦੇ ਵਿੱਚ, ਉਹ ਇਸ ਟਾਈਮ ਪੂਰਾ ਔਖਾ ਕੰਮ ਕਰਦਾ, ਖੇਤੀ ਦਾ ਕੰਮ ਕਰਦੇ ਉੱਥੇ।
ਹਾਂ
ਪੰਜਾਬ ਚੋਂ ਗਏ ਆ ਮੁੰਡੇ, ਅੱਗੇ ਸਾਨੂੰ ਕੰਮ ਨਹੀਂ ਮਿਲ ਰਿਹਾ, ਉਹਨੇ ਕੰਮ ਦੇਤਾ, ਅੱਗੇ ਸਾਥੋਂ ਇਹ ਕੰਮ ਹੁੰਦਾ ਨਹੀਂਗਾ।
ਹਾਂ। ਤੇ ਫਿਰ ਬੰਦਾ ਕਿਵੇਂ ਪੈਸੇ ਦੇ ਦੇ?
ਫਿਰ ਫਿਰ ਪੈਸੇ ਕਿਵੇਂ ਦੇ ਦਿੰਦੇ?
ਨਾਲੇ ਕਹਿਣਗੇ ਵੀ ਡਾਲਰ ਦੇ ਦੇ।
ਠੀਕ ਹੈ ਨਾ,
ਡਾਲਰ ਦਿੰਦਾ ਉਹ ਮੂਹਰੋਂ?
ਡਾਲਰ ਕੀ ਉੱਥੇ ਘਰੋਂ ਪਿੰਡ ਚੋਂ ਮੰਗਾਈ ਜਾਂਦਾ ਕਿ ਸਾਨੂੰ ਕੰਮ ਨਹੀਂ ਮਿਲਦਾ ਇੱਥੇ, ਕੰਮ ਨਹੀਂ ਮਿਲਦਾ, ਐ ਕਹੀ ਜਾਂਦੇ ਆ।
ਹਾਂ
ਪੁੱਛਣ ਵਾਲਾ ਹੋਵੇ ਤੇ ਜਿਵੇਂ ਉਹ ਕੰਮ ਕਰੀ ਜਾਂਦਾ ਛਟੀਆਂ ਦਾ, ਕੀਵੀ ਦੇ ਛਟੀਆਂ ਤੋੜੀ ਜਾਂਦੇ ਹੁਣ ਉੱਥੇ, ਠੀਕ ਹੈ ਨਾ, ਉਹ ਕੀਵੀ ਦੇ ਛਟੀਆਂ ਤੋੜ ਲੈਣ, ਕਹਿੰਦੇ ਸਾਨੂੰ ਔਖਾ ਲੱਗਦਾ ਠੰਡ 'ਚ।
ਹਾਂ ਹਾਂ। ਨਾਲੇ ਉਹ ਛਟੀਆਂ ਵੀ ਆਪ ਤੋੜੇ, ਨਾਲੇ ਡਾਲਰ ਵੀ ਦੇਵੇ।
ਹਾਂ, ਉਹ ਇਟਲੀ ਦੇ ਵਿੱਚ ਜ਼ਿਆਦਾਤਰ ਸਾਗ ਚੱਲਦਾ ਉੱਧਰ।
ਸਾਗ?
ਹਾਂ, ਉੱਧਰ ਸਾਗ ਬਹੁਤ ਖਾਂਦੇ ਲੋਕ, ਹਰੀਆਂ ਸਬਜ਼ੀਆਂ ਤੇ ਬਹੁਤ ਜ਼ਿਆਦਾ ਉੱਧਰ ਨਾ।
ਅੱਛਾ।
ਮੈਂ ਪੁੱਛ ਪੁੱਛਣ ਲੱਗ ਗਿਆ ਫੋਨ ਦੇ ਉੱਤੇ ਵੀ ਇੱਧਰ ਆਪਣੇ ਤੇ ਉੱਧਰਲੇ ਖਾਣੇ ਦੇ ਵਿੱਚ ਕੀ ਫਰਕ ਹੈ।
ਹਾਂ।
ਉਹ ਆਂਹਦਾ ਇੱਧਰ ਯਾਰ ਹਰੀਆਂ ਸਬਜ਼ੀਆਂ ਤੇ ਮੀਟ ਨੂੰ ਜ਼ਿਆਦਾ ਉਹ ਕਰਦੇ।
ਹਰੀਆਂ ਸਬਜ਼ੀਆਂ ਤੇ ਮੀਟ।
ਹਾਂ, ਆਪਣੇ ਤਾਂ ਕਹਿੰਦਾ ਮੀਟ ਦੀ ਮਾਂ ਭੈਣੇ ਕਰ ਦਿੰਦੇ, ਕਹਿੰਦਾ ਬਣਾਉਣ ਲੱਗੇ, ਕਹਿੰਦਾ ਪਾ ਕੇ ਤੇਲ ਵਿੱਚ ਮਸਾਲੇ ਮਸੂਲੇ ਐਂ ਰਗੜੀ ਜਾਂਦੇ, ਕਹਿੰਦਾ ਉੱਥੇ ਰੋਸਟਡ ਬਣਾਉਂਦੇ ਇਕੱਲਾ ਬਸ।
ਹਾਂ। ਅੱਛਾ, ਰੋਸਟਡ ਆ ਉਧਰ।
ਹਾਂ, ਤੰਦੂਰੀ ਚੱਲਦਾ ਕਹਿੰਦਾ ਉੱਧਰ ਜ਼ਿਆਦਾਤਰ।
ਸਵਾਦ ਤਾਂ ਬਹੁਤ ਲੱਗਦਾ ਹੋਊ ਯਾਰ।
ਉੱਧਰ ਸਿਹਤਾਂ ਤਾਂ ਹੀ ਵਧੀਆ ਪਈਆਂ।
ਤੇ ਉਹਦਾ ਮੀਟ ਬਣਾਉਂਦੇ ਕਾਹਦਾ ਕਾਹਦਾ, ਕੁੱਕੜ ਬ- ਬੱਕਰੀਆਂ?
ਹਾਂ, ਉੱਧਰ ਆਹੀ ਕੁਛ ਹੁੰਦਾ, ਮੱਛੀ ਹੁੰਦੀ ਹੈ, ਮੁਰਗੀ ਹੋ ਗਈ, ਬਤਖਾਂ ਹੋ ਗਈਆਂ ਤੇ ਆਪਣੇ ਆਹੋ ਦੂਜੇ ਆਹ ਬੱਕਰਾ ਬੁੱਕਰੇ ਹੋ ਗਏ, ਠੀਕ ਹੈ ਨਾ।
ਅੱਛਾ। ਹਾਂ ਹਾਂ ਹਾਂ। ਤਾਂ ਹੀ ਲਾਲ ਖੱਖੇ ਪਏ ਆ।
ਝੋਨਾ ਨਹੀਂ ਹੁੰਦਾ ਉੱਧਰ, ਇਟਲੀ 'ਚ ਝੋਨਾ ਨਹੀਂ ਹੁੰਦਾ ਨਾ, ਝੋਨਾ ਨਹੀਂ ਹੈਗਾ।
ਹੈਂ? ਝੋਨਾ ਨਹੀਂ ਹੈਗਾ ਉੱਥੇ? ਝੋਨਾ ਤਾਂ ਫਿਰ ਗੱਲ ਪੰਜਾਬ ਦੀ ਧਰਤੀ ਤੇ ਹੀ ਆ।
ਹਾਂ, ਤੂੰ ਦੱਸੀ ਜਾਂਦਾ ਹੁਣ ਸਾਗ, ਆਪਣੇ ਸਾਗ ਕਹਿੰਦੇ ਗੰਦਲ ਤੋੜ ਲਓ ਕੱਚੀ ਕੱਚੀ, ਹਨਾ।
ਹਾਂ
ਉਧਰ ਪਤਾ ਕਿਵੇਂ ਸਾਗ ਤੋੜਦੇ ਆ? ਉੱਪਰ ਜਦੋਂ ਹਰੇ ਜਿਹੇ ਦਾਣੇ ਜਿਹੇ ਨਹੀਂ ਆਉਂਦੇ ਆਪਣੇ ਬੀਜ ਟਾਈਪ ਨਿੱਸਰ, ਆਪਾਂ ਕਹਿੰਦਾ ਨਿੱਸਰ ਗਿਆ ਤਾਂ ਉਹ ਖਾਂਦੀ ਉਹ ਹੈ, ਉਹਦਾ ਰੇਟ ਵੱਧ ਆ ਉੱਥੇ।
ਹਾਂ ਹਾਂ ਹਾਂ। ਅੱਛਾ।
ਵੇਖ ਤੂੰ, ਉਧਰ ਵੱਧ ਖਾਂਦੇ ਫਿਰ ਇਹ ਚੀਜ਼ ਨੂੰ।
ਹਾਂ। ਆਇਰਨ ਵਾਲੀ ਹੁੰਦੀ ਹੈ ਨਾ।
ਹਾਂ, ਆਪਣੇ ਤਾਂ ਲੋਕ ਹਰੇਕ ਚੀਜ਼ ਉਹ ਕਰ ਲੈਂਦੇ ਆ।
ਹਾਂ।
ਉਧਰ ਕਣਕ ਹੁਣ ਬਸ ਹੋਈ ਹੈ, ਕਣਕ ਵੀ ਨਹੀਂ ਨਿਕਲਦੇ ਨੇ ਝਾੜ ਜਿੰਨਾ ਆਪਣੇ ਨਿਕਲਦੇ।
ਅੱਛਾ।
ਕਈ ਇੱਥੇ ਵੇਖਿਆ ਮੈਂ ਵੀਡੀਓ ਵਿੱਚ, ਕਈ ਇੱਦਾਂ ਦੇ ਕਿਸਾਨ ਸਾਡਾ ਕਿ ਬਾਹਰੋਂ ਬੀਜ ਮੰਗਾਇਆ, ਉਹਦਾ ਨੱਬੇ ਮਣ ਝਾੜ ਆ ਜੀ, ਸੌ ਮਣ ਝਾੜ ਹੈ। ਇੱਧਰ ਛੋਟੀਆਂ ਕਣਕਾਂ ਰਹਿੰਦੀਆਂ ਉਧਰ, ਹੈ ਨਹੀਂ ਇੰਨਾ।
ਅੱਛਾ।
ਬਾਕੀ ਉਧਰ ਫੁਹਾਰਾ ਸਿਸਟਮ ਵਾਲਾ ਖੇਤੀ ਦੇ ਵਿੱਚ, ਪਾਣੀ ਦੀ ਬਚਤ ਬਹੁਤ ਹੁੰਦੀ ਹੈ।
ਠੀਕ। ਅੱਛਾ ਅੱਛਾ।
ਆਪਣੇ ਸਹੂਲਤਾਂ ਹੀ ਹੈ ਨਹੀਂ ਇੱਧਰ।
ਇੱਧਰ ਸਹੂਲਤਾਂ ਹੈ ਨਹੀਂ।
ਸਰਕਾਰ ਸਹੂਲਤਾਂ ਵਗੈਰਾ ਦੇਵੇ, ਆਪਣੇ ਪੰਜਾਬ 'ਚ ਬਹੁਤ ਬਚਤ ਹੋ ਜੇ ਪਾਣੀ ਦੀ ਤਾਂ।
ਵੱਡਾ ਟਰੈਕਟਰ ਕੋਈ, ਵੱਡੀ ਵੱਡਾ ਸੰਦ ਕੋਈ ਕੋਈ ਉਧਰ?
ਉਧਰ ਸੰਦ ਬਹੁਤ ਵੱਡੇ ਉਧਰ। ਹਾਂ, ਆਪਣੇ ਤਾਂ ਬਹੁਤ ਡਬਲ ਸੰਦ।
ਹਾਂ, ਕਰੋੜ ਕਰੋੜ ਦੇ ਹੋਣਗੇ ਟਰੈਕਟਰ, ਹਨਾ?
ਕਰੋੜਾਂ ਕਰੋੜਾਂ ਦੀ ਹੈ, ਸਮਝ ਲਾ ਵੀ ਆਪਣੇ ਵੇ ਕਿੱਲਾ ਵਾਹੁਣੇ ਆ ਗਿਆਰਾਂ ਹਲ ਜਿੰਨਾ, ਉਧਰ ਕਿੱਲੇ ਜਿੰਨੇ ਇੱਕ ਵਾਰੀ 'ਚ ਹੀ ਲੈ ਜਾਂਦੇ।
ਹਾਂ
ਵੱਡੇ ਐਂਪਲੇ ਹੈ, ਵਧੀਆ ਕੰਮ ਹੈ।
ਹਾਂ।
ਬਾਕੀ ਜ਼ਿਆਦਾਤਰ ਤਾਂ ਸਬਜ਼ੀ ਬਹੁਤ ਹੁੰਦੀ ਹੈ ਇਟਲੀ ਦੇ ਵਿੱਚ ਤਾਂ, ਕਿਉਂਕਿ ਸਾਡਾ ਰਿਸ਼ਤਾ, ਮੈਂ ਉਹਨੂੰ ਗੱਲਬਾਤ ਕਰਦਾ ਰਹਿੰਦਾ, ਉਹ ਕਹਿੰਦਾ ਵੀ ਸਬਜ਼ੀ ਬਹੁਤ ਹੁੰਦੀ ਇੱਧਰ।
ਉਧਰ ਇਟਲੀ ਚ ਡਾਲਰ ਚੱਲਦੇ ਨਾ ਉੱਥੇ ਵੀ?
ਹਾਂ ਹਾਂ, ਕਮਾਈ ਚੰਗੀ ਉੱਥੇ।
ਅੱਛਾ ਅੱਛਾ ਅੱਛਾ। ਮਹੀਨੇ ਦੇ ਕਿੰਨੇ ਕੁ ਬਣ ਜਾਂਦੇ ਆ?
ਇੱਧਰਲਾ ਜੇ ਤਾਂ ਕੋਈ ਮਿਹਨਤ ਕਰਦਾ ਹੈ, ਲੱਖ ਦੇ ਨੇੜੇ ਜਾ ਵੜਦਾ ਉਹਦਾ।
ਅੱਛਾ।
ਵਧੀਆ, ਪੂਰੀ ਵਧੀਆ ਮਿਹਨਤ ਕਰਦਾ ਜੀ।
ਕੰਮ ਮਿਲਦਾ ਉੱਥੇ?
ਕੰਮ ਬਹੁਤ ਆ ਯਾਰ ਉੱਥੇ, ਕੰਮ ਤਾਂ।
ਵੀਜ਼ਾ ਵੀਜ਼ਾ ਵਰਕ ਵਾਲਾ ਮਿਲਦਾ ਕਿ ਉੱਥੇ ਸਟੂਡੈਂਟ ਵੀਜ਼ਾ ਲੱਗਦਾ?
ਸਟੂਡੈਂਟ ਵੀ ਆ ਤਾਂ ਮੈਂ ਵੇਖਿਆ ਨਹੀਂ, ਪਰ ਇਹਦਾ ਤਾਂ ਵਰਕ ਪਰਮਿਟ ਲੱਗਿਆ ਸੀਗਾ।
ਵਰਕ ਆ।
ਹਾਂ, ਵਰਕ ਪਰਮਿਟ ਲੱਗਿਆ ਹੋਇਆ ਉਹਦਾ।
ਕਿੰਨੇ ਕੁ ਪੈਸੇ ਲੱਗ ਜਾਂਦੇ ਜਾਣ ਤੇ?
ਯਾਰ ਜੇ ਸਹੀ ਏਜੰਟ ਥਰੂ ਜਾਈਏ ਤਾਂ ਉਹਦਾ ਤਾਂ ਲੱਗਦਾ ਹੀ ਤੁਹਾਡਾ ਸਾਰਾ ਤਿੰਨ ਕੁ ਲੱਖ ਰੁਪਈਆ ਮਸਾਂ।
ਇਟਲੀ ਦਾ?
ਹਾਂ,
ਤੇ ਮਹੀਨੇ ਦਾ ਕੀ ਬਣ ਕਿੰਨਾ ਜਾਂਦਾ?
ਲੱਖ ਰੁਪਈਆ ਨੇੜੇ ਜੇ ਆਪਾਂ ਕੰਮ ਕਰਾਂਗੇ ਸਹੀ ਢੰਗ ਨਾਲ।
ਅੱਛਾ।
ਪਰ ਵੀ ਉੱਥੇ ਕਹਿੰਦਾ ਏਜੰਟ ਬਹੁਤ ਫੁੱਦੂ ਹੋਏ ਪਿਆ, ਕਹਿੰਦਾ ਪੈਸੇ ਅਠਾਰਾਂ ਅਠਾਰਾਂ ਲੱਖ ਰੁਪਈਆ ਇਟਲੀ ਦਾ ਮੰਗੀ ਜਾਂਦੇ, ਕਹਿੰਦਾ ਏਜੰਟ ਪੰਦਰਾਂ ਪੰਦਰਾਂ ਲੱਖ ਰੁਪਈਆ।
ਅੱਛਾ। ਉੱਥੇ ਖਰਚਾ ਕਿੰਨਾ ਹੈਗਾ? ਕਮਰਾ ਕੁਮਰਾ ਮਿਲ ਜਾਂਦਾ ਰਹਿਣ ਨੂੰ ਕਿਰਾਏ ਤੇ?
ਹਾਂ ਹਾਂ, ਸਾਰਾ ਕੁਝ ਵਧੀਆ ਪੂਰਾ ਮਿਲਦਾ।
ਹਾਂ।
ਜਿੰਨਾਂ ਦੇ ਆਪਾਂ ਲੱਗੇ ਆ ਨਾ ਕੰਮ ਦੇ ਉੱਥੇ, ਉਹੀ ਕੰਮ ਦੇ ਦਿੰਦੇ ਆ।
ਅੱਛਾ।
ਹੰਗਰੀ ਸ਼ਹਿਰ ਸੀਗਾ ਉਰੇ ਇੱਕ, ਉਧ- ਇਟਲੀ ਦੇ ਵਿੱਚ ਹੀ ਪੈਂਦਾ, ਨੇੜੇ ਪੈਂਦਾ ਉਹ ਹੰਗਰੀ।
ਹਾਂ।
ਉੱਥੇ ਸੀਗਾ ਉਹ ਬਗਤਾਂ ਦੇ ਆਂਡਿਆਂ ਦੇ ਉਹ ਪੈਕਿੰਗ ਕਰਦਾ ਹੁੰਦਾ ਸੀਗਾ, ਚੱਕਦਾ ਸੀਗਾ।
ਅੱਛਾ।
ਉੱਥੇ ਵਧੀਆ ਉਹਨਾਂ ਨੇ ਸਾਰਾ ਕੁਝ ਦਿੱਤਾ ਸੀਗਾ, ਫਲੈਟ ਵਗੈਰਾ ਵੀ ਦਿੱਤਾ ਸੀਗਾ, ਖਰਚਾ ਵੀ ਉਹਦੇ ਵਿੱਚ ਸੀਗਾ ਸਾਰਾ ਕੁਝ ਉਹਨਾਂ ਦਾ, ਪੂਰਾ ਵਧੀਆ ਸੀਗਾ ਰਹਿਣ ਪ੍ਰਬੰਧ ਉਹਨਾਂ ਦਾ।
ਹਾਂ, ਜਿਵੇਂ ਆਪਾਂ ਮੁਰਗੀਆਂ ਰੱਖ ਲੈਂਦੇ ਆ, ਉਹਨਾਂ ਨੇ ਬੱਤਖਾਂ ਰੱਖੀਆਂ।
ਹਾਂ ਹਾਂ, ਉਹਨਾਂ ਨੇ ਬੱਤਕਾਂ ਰੱਖੀਆਂ ਹੋਈਆਂ ਉੱਥੇ। ਨਹੀਂ, ਹੰਗਰੀ ਦੇ ਵਿੱਚ ਤਾਂ ਥੋ- ਜ਼ਿਆਦਾਤਰ ਨਾ ਮੀਟ ਤੇ ਸ਼ਰਾਬ ਤੇ ਬੀਅਰ ਦਾ ਕੰਮ ਬਹੁਤ ਜ਼ਿਆਦਾ ਉੱਥੇ ਚੱਲਦਾ, ਪੈਕਿੰਗ ਦਾ।
ਹਾਂ। ਅੱਛਾ।
ਉੱਥੇ ਬਹੁਤ ਚੱਲਦਾ ਸ਼ਰਾਬ ਦਾ ਕੰਮ।
ਠੀਕ ਆ।
ਹਾਂ,
ਤੇ ਵਿਆਹਾਂ ਨੂੰ ਜਾਣਾ ਚਾਹੀਦਾ ਉੱਥੇ ਕਿ ਕੁਆਰਿਆਂ ਨੂੰ?
ਜਿਹੜੇ ਮਰਜ਼ੀ ਚਲੇ ਜਾਣ, ਕੋਈ ਚੰਗੇ ਢੰਗ ਨਾਲ ਲੈ ਕੇ ਜਾਵੇ ਤਾਂ ਅਗਲਾ ਜਦੋਂ ਮਰਜ਼ੀ ਚਲੇ ਜਾਵੇ।
<laughs> ਹਾਂ।
ਮੈਂ ਨਾ
ਨਹੀਂ, ਮੈਂ ਮੈਂ ਕਹਿਣਾ ਚਾਹੁੰਦਾ ਵੀ ਸਪਾਊਸ ਵੀਜ਼ੇ ਤੇ ਜਾਵੇ ਬੰਦਾ ਕਿ ਇਕੱਲਾ ਜਾਵੇ?
ਮੈਂ ਤਾਂ ਇਕੱਲਾ ਜਾਂਦਾ ਇਕੱਲਾ ਜਾ ਵੜੇ, ਜੇ ਫੈਮਿਲੀ ਨਾਲ ਜਾਣਾ ਚਾਹੁੰਦਾ ਫੈਮਿਲੀ ਨਾਲ ਜਾ ਵੜੇ, ਪਰ ਬੰਦਾ ਉਹ ਜਾਵੇ ਜਿਹੜਾ ਉੱਥੇ ਕੰਮ ਕਰੂਗਾ।
ਹਾਂ। ਤੇ ਕਮਾ ਕੇ ਪੰਜਾਬ ਆ ਜੇ।
ਪੰਜਾਬ ਆ ਜੇ।
ਕਮਾ ਕੇ ਪੰਜ ਚਾਰ ਸਾਲ ਬੰਦਾ ਕਮਾਵੇ ਚੱਲ, ਹਨਾ।
ਹਾਂ, ਪਰ ਮੈਂ ਨਾ ਵੀ ਜਿਹਨਾਂ ਸ- ਕੋਲ ਹੈਗੇ ਇੱਥੇ ਅੱਠ ਦਸ ਕਿੱਲੇ, ਉਹ ਤਾਂ ਜਾ ਵੀ ਰਹੇ। ਮੈਂ ਤਾਂ ਸਰ ਇਹ ਰਾਏ ਦਿੰਦਾ, ਕਿਉਂ ਕਿਤੇ ਜਾ ਕੇ ਕਿਸੇ ਗੁਲਾਮੀ।
ਹਾਂ, ਗਰੀਬੀ ਗਰੂਬੀ ਚੱਕ ਕੇ ਤੇ ਇੱਧਰ ਆ ਜੇ ਵਾਪਸ।
ਜਿਹਦੇ ਕੋਲੇ ਛੋਟਾ ਕਿਸਾਨ ਆ, ਦੋ ਤਿੰਨ ਕਿੱਲੇ ਪੈਲੀ ਦੇ ਆ, ਉਹ ਚੱਲ ਠੀਕ ਆ ਯਾਰ, ਮਰਿਆ ਮੁੱਕਿਆ ਜਾਊਗਾ ਨਾ ਤਾਂ ਹੋਰ ਕੀ ਕਰੇ।
ਹਾਂ, ਇੱਧਰ ਲੋਕ ਜੀਣ ਵੀ ਨਹੀਂ ਦਿੰਦੇ।
ਇਹ ਜੀਣ ਵੀ ਨਹੀਂ ਦਿੰਦੇ।
ਹਾਂ।
ਦੋ ਕਿੱਲਿਆਂ ਨੇ ਤਾਂ ਕੋਈ ਬਈ ਬਾਈ ਦਾ ਵੀ ਕੀ ਹੈ ਯਾਰ।
ਤੇ ਜਿਹੜੇ ਯਾਰ ਲੋਕ ਆ ਨਾ, ਇਹ ਤਾਨੇ ਮਿਹਣੇ ਦੇ ਦੇ ਕੇ ਅਗਲੇ ਦਾ ਬਾਈਕਾਟ ਕਰਕੇ ਉਹਨੂੰ ਤੰਗ ਕਰਕੇ ਭੇਜਦੇ ਆ ਬਾਹਰ।
ਇੱਕ ਮੈਂ ਨਾ ਕਈ ਵਾਰ ਇਹ ਵੀ ਸੁਣਿਆ ਯਾਰ, ਮੈਂ ਸੁਣਿਆ ਤੇਰੀ ਗੱਲ 'ਚ ਗੱਲ ਕਰਦਾ, ਉਧਰੋਂ ਬਾਹਰੋਂ ਆਉਣਗੇ, ਆ ਕੇ ਨਾ ਇੱਥੇ ਪਤਾ ਕੀ ਕਹਿਣਗੇ, ਬਈ ਜੀ ਬਾਹਰ ਕੋਈ ਫਾਇਦਾ ਨਹੀਂਗਾ, ਬਾਹਰ ਜਾਣ ਦਾ ਕੋਈ ਫਾਇਦਾ ਨਹੀਂਗਾ, ਉੱਥੇ ਧੱਕੇ ਐ, ਉੱਥੇ ਬਸ ਕੰਮ ਨਹੀਂ ਮਿਲਦਾ, ਬੇਰੁਜ਼ਗਾਰ ਆ ਅਸੀਂ, ਇਹ ਐ ਉਹ ਐਂ ਕਰਨ ਲੱਗ ਪੈਂਦੇ ਆ ਕੇ।
ਹਾਂ ਹਾਂ।
ਫਿਰ ਜੇ ਉਹਨਾਂ ਨੂੰ ਅਸੀਂ ਐਂ ਪੁੱਛ ਲਈਏ ਬਈ ਤੁਸੀਂ ਇੱਥੇ ਰਹੋਗੇ, ਤਾਂ ਕਹਿਣਗੇ ਨਹੀਂ ਅਸੀਂ ਤਾਂ ਜਾਣਾ ਹੈ।
ਹਾਂ ਹਾਂ,
ਫਿਰ ਯਾਰ ਉਸੇ ਦੇਸ਼ ਦਾ ਖਾ ਕੇ ਉਸੇ ਦੇ ਨੂੰ ਨਿੰਦੀ ਜਾਂਦੇ ਹੋ,
ਮਾੜੀ ਗੱਲ ਆ।
ਕੋਈ ਚੰਗੀ ਗੱਲ ਹੈ?
ਹਾਂ, ਜਿੱਥੋਂ ਦਾ ਗੁਰਦਾਸ ਮਾਨ ਨੇ ਕਿਹਾ ਵੀ ਜਿੱਥੋਂ ਦਾ ਖਾਈਏ ਨਾ ਭੰਡੀ ਦਾ ਨਹੀਂ ਹੁੰਦਾ।
ਭੰਡੀ ਦਾ ਨਹੀਂ ਹੁੰਦਾ ਉਹਦੇ ਹੈਂ। ਮੁੜ ਕੇ ਜੇ ਤੈਨੂੰ ਸਵਾਲ ਅਗਰ ਪੁੱਛ, ਜੇ ਕਿਸੇ ਕਹਿੰਦੀ ਨਹੀਂ ਤੂੰ ਜਾ ਨਾ ਵੀ ਮਾੜਾ ਦੇਸ਼ ਹੈ, ਤੇਰੇ ਕੋਲ ਚੰਗਾ ਗੱਡੀ ਕਾਰ ਮਿਲ ਗਈ, ਚੰਗਾ ਤੇਰੇ ਕੋਲ ਟਰੈਕਟਰ, ਚੰਗੀ ਪੈਲੀ, ਉੱਥੋਂ ਤੂੰ ਕਮਾ ਕੇ ਆ ਗਿਆ, ਜੇ ਤੇਰੇ ਵਾਸਤੇ ਦੇਸ਼ ਉਹ ਮਾੜਾ ਹੀ ਹੈ ਤੂੰ ਜਾ ਹੀ ਨਾ।
ਹਾਂ ਹਾਂ।
ਤੀਜੇ ਝੋਲਾ ਬਿਸਤਰਾ ਚੱਕਦੇ ਉੱਥੇ ਜਾ ਵੜਦੇ ਆ, ਫਿਰ ਕੀ ਕਰਨ ਜਾਂਦੇ ਆ ਵੀ?
ਹਾਂ। ਹਾਂ।
ਠੀਕ ਹੈ ਨਾ, ਫਿਰ ਜ਼ਿਆਦਾ ਕਹੂ ਹੀ ਨਾ ਦੇਸ਼ ਮਾੜਾ ਹੈ ਜਾਂ ਚੰਗਾ ਹੈ, ਇਹ ਝੋਲੀ ਬਿਸਤਰੀ ਚੱਕਣਗੇ, ਤੀਜੇ ਦਿਨ ਜਾ ਕੇ ਫੇਰ ਵੱਜਦੇ ਆ ਉੱਥੇ ਬਾਹਰ।
ਹਾਂ।
ਉਹ ਤਾਂ ਹੁੰਦਾ ਮੇਰੇ ਵਰਗਾ ਕਈ ਵਾਰ ਕਹਿੰਦਾ ਹੁੰਦਾ ਨਾ, ਜੋ ਤੇ ਮੰਨ ਲਾ ਪੀ ਆਰ ਹੋ ਕੇ ਆ ਗਿਆ ਤੂੰ ਯਾਰ ਮੈਨੂੰ ਲੈ ਜਾ ਬਾਹਰ, ਅਗਲਾ ਕਹਿੰਦਾ ਗਲ ਪਊਗਾ ਯਾਰ, ਬਹਾਨੇ ਬਣਾ ਦਿੰਦੇ ਉੱਥੇ ਕੁਛ ਨੀ ਗਾ, ਉੱਥੇ ਬਾਹਰ ਆਏ ਆ ਫਲਾਨਾ ਧਿਉਂਕਾ, ਵੀ ਸਾਨੂੰ ਕਹੂਗਾ ਕੱਲ੍ਹ ਨੂੰ ਲੈ ਕੇ ਜਾ ਨਾਲ। ਉਹ ਤਾਂ ਕਰਕੇ ਖੜਾ ਛਡਾਉਣ ਦੇ ਮਾਰੇ ਇੱਕ ਦੂਜੇ ਤੋਂ ਆਪਣੇ ਪੰਜਾਬੀ ਨੇ ਜਿਹੜੇ ਇਹ ਇੱਕ ਦੂਜੇ ਦੇ ਲੱਤਾਂ ਖਿੱਚਦੇ ਖਿੱਚਦੇ ਆ ਵੀ ਕਿਤੇ ਇਹ ਨਾ ਬਾਹਰ ਜਾ ਵੜੇ।
ਹਾਂ ਹਾਂ।
ਠੀਕ ਹੈ ਨਾ, ਵਿੱਚ ਕਈ ਆ ਇਹੋ ਜਿਹੀਆਂ ਗੱਲਾਂ ਵੀ ਕਰ ਦਿੰਦੇ ਆ।
ਤੇ ਜਿਹੜੀਆਂ ਗੱਲਾਂ ਆਪਾਂ ਹੁਣ ਕੀਤੀਆਂ ਵੀਡੀਓ ਦੇ ਵਿੱਚ, ਜੇ ਇਹਦੇ ਬਾਰੇ ਆਪਣੇ ਦਰਸ਼ਕਾਂ ਨੇ ਕੋਈ ਸਵਾਲ ਪੁੱਛਣਾ ਹੋਵੇ, ਉਹ ਕਮੈਂਟ ਕਰਨ ਤੇ ਤੁਸੀਂ ਉਹਨਾਂ ਦਾ ਜਵਾਬ ਦਿਓਗੇ ਨਾ?
ਜਦੋਂ ਮਰਜ਼ੀ ਫੋਨ, ਹਾਂ ਜਮਾਂ ਦੇਵਾਂਗੇ ਜੀ।
ਤੇ ਤੁਹਾਡਾ ਨਾਂ ਕੀ ਆ ਤੇ ਸ਼ਹਿਰ?
ਗੁਰਮੇਲ ਸਿੰਘ, ਪਿੰਡ ਜੈਤੋ, ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ।
ਅੱਛਾ, ਤੇ ਖੇਤੀਬਾੜੀ ਜਾਂ ਕੋਈ ਵੀ ਗੱਲਬਾਤ ਹੁੰਦੀ ਹੈ ਜਿਹੜੀ ਆਪਾਂ ਵੀਡੀਓ 'ਚ ਕੀਤੀ ਹੈ ਹੁਣ ਤੱਕ, ਜੇ ਇਹਦੇ ਬਾਰੇ ਕੋਈ ਵੀ ਆਪਾਂ ਨੂੰ ਜਾਣਕਾਰੀ ਦੀ ਜ਼ਰੂਰਤ ਆ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਠੀਕ ਆ? ਤੇ ਇਹ ਤੁਹਾਡੇ ਹਰ ਜਵਾ ਸਵਾਲ ਦਾ ਜਵਾਬ ਦੇਣਗੇ। ਤੇ ਸਾਡੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਿਵੇਂ ਦੀਆਂ ਗੱਲਾਂ ਬਾਤਾਂ ਲੱਗਦੀਆਂ ਸਾਡੀਆਂ, ਤੇ ਉਸ ਹਿਸਾਬ ਨਾਲ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।
ਤੇ ਲਾਈਕ ਤੇ ਫੋਲੋ ਜ਼ਰੂਰ ਕਰਿਓ ਜੀ।
ਲਾਈਕ ਤੇ ਫੋਲੋ ਜ਼ਰੂਰ ਕਰ ਲਓ, ਬਾਈ ਨੇ ਕਹਿਤਾ ਹੁਣ।
ਠੀਕ ਹੈ ਜੀ, ਓਕੇ।
ਓਕੇ।